ਸਵਾਗਤ ਆਪਣਾ AULAKH VLOG ਤੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿੰਨੇ ਐਡ ਲਾਉਣੀ ਤਾਂ ਵੀ ਪੋਰਟਲ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਆਪਾਂ ਅੱਜ ਚੀਕੇ ਬੰਦੇ ਦੇ ਚਾਰ ਟਰਾਲੇ ਲੈ ਕੇ ਆਏ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ ਤੇ ਪਿੰਡ ਵਾਲੀਆਂ, ਸੰਗਰੂਰ ਦੇ ਨਾਲ ਹੀ ਆ ਪਿੰਡ ਵਾਲੀਆਂ। ਕਿਸੇ ਵੀਰ ਭਾਈ ਨੇ ਟਰਾਲਾ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਕਿਹੜਾ ਟਰਾਲਾ? ਇਹਦੇ ਕੋਲੇ ਪੁਰਾਣੇ ਟਰਾਲੇ ਵੀ ਖੜੇ ਹੁੰਦੇ ਆ, ਕਿਹੋ ਜਿਹਾ ਮਰਜ਼ੀ ਲੈ ਸਕਦੇ ਆ। ਸੋਲਾਂ ਫੁੱਟਾ ਟਰਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਵੀਹ ਬਾਈ ਦੇ ਬੈਰਿੰਗ, ਟਾਟਾ ਸੇਲ ਦਾ ਮਾਲ, ਲੇਜ਼ਰ ਕੱਟ ਦਾ ਟਰਾਲਾ ਬਣਿਆ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ, ਅੱਸੀ ਪੈਸੇ ਟਾਇਰ, ਡਬਲ ਪੰਪ ਆ, ਪੂਰੇ ਮੋਟੇ ਪੰਪ ਲੱਗੇ ਆ, ਰੇਲ ਦਾ ਹਿੱਸਾ ਤੇ ਵੀਹ ਬਾਈ ਦੇ ਬੈਰਿੰਗ ਤੇ ਪਚਵੰਜਾ ਇੰਚ ਮੱਛੀ ਹੁੱਕ ਆ ਤੇ ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਤੇ ਪੂਰਾ ਕੁਆਲਿਟੀ ਦਾ ਰੰਗ ਕੀਤਾ ਟੂਕੇ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਅੱਸੀ ਪੈਸੇ ਟਾਇਰ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਤੇ ਨੱਬੇ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੂਗਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ, ਫੁੱਲ ਮੋਡੀਫਾਈ ਟਰਾਲਾ, ਪੂਰਾ ਹੈਵੀ ਤੇ ਭਾਰਾ ਬਣਿਆ, ਚੌਂਤੀ ਕੁਇੰਟਲ ਦਾ ਟਰਾਲਾ ਤੇ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਟੂਲ ਬਾਕਸ ਵੱਡਾ ਲੱਗਿਆ ਵਾ, ਪੂਰਾ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਹੈਵੀ ਟਰਾਲਾ, ਟਾਟਾ ਸੇਲ ਦਾ ਮਾਲ ਆ ਸਾਰਾ, ਬੱਤੇ ਛੱਤੇ ਸਾਰਾ ਕੁਛ, ਬੈਰਿੰਗ ਸ਼ੈਰਿੰਗ, ਹਿੱਸਾ ਸਿੱਸਾ ਸਭ ਕੁਛ ਟਾਟਾ ਸੇਲ ਦਾ ਹੀ ਆ। ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੰਜ ਫੁੱਟ ਵਾੜ ਆ, ਸਾਢੇ ਛੇ ਫੁੱਟ ਚੌੜਾ ਤੇ ਤਾਂਹ ਨੂੰ ਪੰਜ ਫੁੱਟ ਆ, ਗਿਆਰਾਂ ਫੁੱਟ ਲੰਮਾ ਤੇ ਡਬਲ ਸਿੰਗਲ ਪੰਪ ਲੱਗਿਆ, ਪੂਰਾ ਮੋਟਾ ਤੇ ਇਹ ਨਵੇਂ ਟਾਇਰ ਆ ਜਮਾਂ ਤੇ ਅੱਠ ਇੰਚੀ ਇਹਦਾ ਹਿੱਸਾ ਰੇਲ ਦਾ ਮੋਟਾ, ਬਾਈ ਚੌਵੀ ਦੇ ਬੈਰਿੰਗ, ਜਮਾਂ ਨਵੇਂ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣਾ ਤੇ ਰੇਤੇ ਵਾਲੇ, ਕੱਕੇ ਰੇਤੇ ਵਾਲੇ ਨੇ ਕਿਸੇ ਨੇ ਲੈਣਾ ਹੋਵੇ ਜਾਂ ਮਿੱਟੀ ਵਾਲੇ ਨੇ ਕਿਸੇ ਨੇ ਕੰਮ ਕਰਨਾ ਹੋਵੇ ਤੇ ਪੰਪ ਲੱਗਿਆ ਸਿੰਗਲ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ। ਆ ਤੇ ਬਾਈ ਚੌਵੀ ਦੇ ਬੈਰਿੰਗਾਂ, ਰੇਲ ਦਾ ਹਿੱਸਾ, ਪਚਵੰਜਾ ਇੰਚ ਮੱਛੀ ਹੁੱਕ ਆ, ਪੰਜ ਇੰਚ ਪੰਜ ਫੁੱਟ ਤਾਂਹ ਨੂੰ ਵਾੜ ਆ, ਗਿਆਰਾਂ ਫੁੱਟ ਲੰਮਾ, ਸਾਢੇ ਛੇ ਫੁੱਟ ਚੌੜਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਇਹ, ਖਣੀ ਬਹੁਤ ਭਾਰਾ ਟਰਾਲਾ, ਸਾਈ ਸਤਾਈ ਕੁਇੰਟਲ ਦਾ ਟਰਾਲਾ, ਸਤਾਈ ਕੁਇੰਟਲ ਦਾ, ਟਾਟਾ ਸੇਲ ਦਾ ਮਾਲ ਆ, ਦਸ ਇੰਚੀ ਗਾਡਰ ਆ। ਦੋ ਲੱਖ ਤੇ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਰੁਪਈਆ ਰੇਟ ਆ। ਜੇ ਪੂਰਾ ਕਿਸੇ ਵੀਰ ਹੈਵੀ ਤੋਂ ਭਾਰਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਕਰੋ ਸੰਪਰਕ ਵੀਰ ਨਾਲ। ਹੈਵੀ ਤੋਂ ਭਾਰਾ ਟਰਾਲਾ, ਗਿਆਰਾਂ ਸਾਢੇ ਛੇ ਦਾ ਟਰਾਲਾ, ਜਾਲੀ ਲੱਗੀ ਹੋਈ ਬੈੱਡ ਨੂੰ, ਪੂਰਾ ਵਧੀਆ ਟਰਾਲਾ ਚਾਰ ਇੰਚੀ ਹਿੱਸਾ, ਦਸ ਨੜੀ ਹੱਬ ਤੇ ਦਸ ਇੰਚੀ ਗਾਡਰ। ਹੈਵੀ ਤੋਂ ਭਾਰਾ ਸਤਾਰਾਂ ਕੁਇੰਟਲ ਦਾ ਟਰਾਲਾ, ਵਧੀਆ ਟਾਇਰ ਆ ਟਰਾਲੇ ਦੇ। ਕਿਸੇ ਵੀਰ ਭਾਈ ਨੇ ਤਿੰਨ ਫੁੱਟ ਬੈੱਡ ਤੇ ਕੁਆਲਿਟੀ ਦਾ ਰੰਗ ਕੀਤਾ ਵਾ, ਲਾਈਟਾਂ ਸ਼ਾਈਟਾਂ ਲੱਗਾ, ਪੂਰਾ ਵਧੀਆ ਟਰਾਲਾ ਤੇ ਲੈਫਟ ਵਾਲਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਵਾਲੀਆਂ ਪਿੰਡ, ਸੰਗਰੂਰ ਜ਼ਿਲ੍ਹਾ। ਹੋਰ ਵੀ ਇਹਦੇ ਕੋਲੇ ਪੁਰਾਣੇ ਟਰਾਲੇ ਹੁੰਦੇ, ਜੇ ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਨਵੇਂ ਵੀ ਹੁੰਦੇ, ਪੁਰਾਣੇ ਵੀ ਹੁੰਦੇ ਆ। ਕਿਹੜਾ ਚੀਜ਼ ਮਰਜ਼ੀ ਇਹਦੇ ਕੋਲੋਂ ਵੀਰ ਤੋਂ ਲੈ ਸਕਦੇ ਆ, ਵੀਰ ਨਾਲ ਕਰੋ ਸੰਪਰਕ। ਤੇ ਰੇਟ ਹੈਗਾ ਇਹਦਾ ਡੇਢ ਲੱਖ ਰੁਪਈਆ ਤੇ ਗਿਆਰਾਂ ਸਾਢੇ ਛੇ ਦਾ ਟਰਾਲਾ, ਰੇਟ ਡੇਢ ਲੱਖ ਰੁਪਈਆ। ਜਾਲੀ ਲੱਗੀ, ਪੂਰਾ ਕੁਆਲਿਟੀ ਦਾ ਰੰਗ ਕੀਤਾ, ਦਸ ਇੰਚੀ ਗਾਡਰ, ਚਾਰ ਇੰਚੀ ਹਿੱਸਾ, ਦਸ ਨੜੀ ਹੱਬ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਹੁੱਕ ਪੂਰੀ ਚਾਰ ਇੰਚੀ ਬਣੀ ਵੀ ਹੁੱਕ ਆ ਤੇ ਦਸ ਇੰਚੀ ਪੂਰੇ ਗਾਡਰ ਆ ਵਧੀਆ, ਚਾਰ ਇੰਚੀ ਥੱਲੇ ਵਾਲੇ ਪੱਤੇ, ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲੇ ਬਣੇ ਵੀ ਆ ਵੀਰ ਕੋਲੇ ਤੇ ਬਹੁਤ ਟਰਾਲੇ ਖੜੇ ਆ ਇਹਦੇ ਕੋਲੇ, ਪੱਚੀ ਟਰਾਲੇ ਖੜੇ। ਜੇ ਕਿਸੇ ਵੀਰ ਨੇ ਕਿਹੜਾ ਮਰਜ਼ੀ ਟਰਾਲਾ ਲੈ ਸਕਦੇ ਆ। ਇਹ ਤਾਂ ਆਪਾਂ ਥੋੜ੍ਹੇ ਜਿਹੇ ਦੀ ਵੀਡੀਓ ਲਾਈ ਦੀ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੀਰੇ, ਤੇਰਾਂ ਫੁੱਟਾ ਟਰਾਲਾ, ਏਰੀਆ ਸੰਗਰੂਰ ਤੇ ਕਿਸੇ ਵੀਰ ਵੀਰ ਭਾਈ ਨੇ ਵਾਲੀਆਂ ਪਿੰਡ ਆ ਵੀਰ ਦਾ, ਜ਼ਿਲ੍ਹਾ ਸੰਗਰੂਰ, ਵਾਲੀਆਂ ਪਿੰਡ ਆ ਵੀਰ ਦਾ। ਤੇ ਤੇਰਾਂ ਫੁੱਟ ਲੰਮਾ, ਸੱਤ ਫੁੱਟ ਚੌੜਾ, ਰੇਲ ਦਾ ਹਿੱਸਾ ਪੰਜ ਇੰਚੀ, ਤਿੰਨ ਫੁੱਟ ਬੈੱਡ ਆ। ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ, ਪਚਵੰਜਾ ਇੰਚ ਮੱਛੀ ਹੁੱਕ ਆ, ਵੀਹ ਬਾਈ ਦੇ ਬੈਰਿੰਗ ਆ ਤੇ ਦੋ ਪੀਸ ਇਹਦਾ ਡਾਲਾ ਖੁੱਲ੍ਹਦਾ ਵਿਚਾਲਿਓਂ, ਇੱਕ ਉੱਧਰ ਨੂੰ ਇੱਕ ਉੱਧਰ ਨੂੰ, ਦੋ ਪੀਸ। ਪੱਚੀ ਕੁਇੰਟਲ weight ਆ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਵਧੀਆ ਰੰਗ ਕੀਤਾ ਵਾ, ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ ਵਾ ਤੇ ਕੋਕਾ ਵੀ ਟਰਾਲਾ ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਵਾ। ਵੱਡਾ ਟੂਲ ਬਾਕਸ ਲੱਗਿਆ ਵਾ, ਤੇਰਾਂ ਫੁੱਟ ਲੰਮਾ, ਸੱਤ ਫੁੱਟ ਚੌੜਾ, ਪਚਵੰਜਾ ਇੰਚ ਮੱਛੀ ਹੁੱਕ ਤੇ ਰੇਲ ਦਾ ਹਿੱਸਾ ਪੰਜ ਇੰਚੀ, ਕਿਤੇ ਗੁੱਲਾ ਪੈਂਦਾ, ਚਾਰ ਇੰਚੀ ਹੁੱਕ ਤੇ ਪੂਰਾ ਵਧੀਆ ਟਰਾਲਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ, ਦੋ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਜ਼ਿਲ੍ਹਾ ਸੰਗਰੂਰ, ਵਾਲੀਆਂ ਪਿੰਡ ਆ ਵੀਰ ਦਾ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ।